P T A news ਦੇਖ ਰਹੇ ਦਰਸ਼ਕਾਂ ਦਾ ਮੈਂ ਪਰਮਜੀਤ ਸਿੰਘ ਬੇਦੀ ਸਵਾਗਤ ਕਰਦਾ ਹਾਂ। ਅੱਜ ਸਾਡੇ ਵਿਚਕਾਰ ਪਹੁੰਚੇ ਹੈ ਮੱਖਣ ਸਿੰਘ ਜੀ ਸਹੌਲੀ, ਜੋ ਕਿ ਪਟਿਆਲਾ ਲੋਕ ਸਭਾ ਤੋਂ ਇਲੈਕਸ਼ਨ ਲੜ ਰਹੇ ਹਨ।
ਸੋਹਲੀ।
ਇਹਨਾਂ ਨੂੰ ਚੋਣ ਨਿਸ਼ਾਨ ਮਿਲਿਆ ਮੰਜਾ। ਆਓ ਗੱਲਬਾਤ ਕਰਦੇ ਹਾਂ ਮੱਖਣ ਸਿੰਘ ਜੀ ਸਹੌਲੀ ਨਾਲ। ਤੁਹਾਡਾ ਸਵਾਗਤ ਹੈ ਜੀ ਪੀਟੀਏ ਨਿਊਜ਼ ਦੇ ਵਿੱਚ। ਤੁਸੀਂ ਕੀ ਕਹਿਣਾ ਚਾਹੋਗੇ? ਤੋਂ ਤੁਹਾਨੂੰ ਅੱਜ ਟਿਕਟ ਮਿਲੀ ਹੈ ਐਮਪੀ ਦੀ, ਚੋਣ ਨਿਸ਼ਾਨ ਮਿਲਿਆ ਮੰਜਾ।
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ। ਮੰਜਾ ਜੀ, ਹਾਂ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ ਸਾਰਿਆਂ ਨੂੰ, ਸਲਾਮ ਅਲੈਕੁਮ। ਸਾਰੇ ਧਰਮ ਵਾਲਿਆਂ ਦਾ ਅਸੀਂ ਇੱਜ਼ਤ ਕਰਦੇ ਹਾਂ। ਚੋਣ ਨਿਸ਼ਾਨ ਮਿਲਿਆ ਜੀ ਆਪਾਂ ਨੂੰ ਮੰਜਾ।
ਠੀਕ ਹੈ ਜੀ।
ਆਪਣਾ ਦੋ ਹਜ਼ਾਰ ਬਾਈ ਦੇ ਵਿੱਚ ਵੀ ਮੰਜੇ ਤੇ ਕਿਸਾਨ ਮੋਰਚੇ ਵੱਲੋਂ ਆਪਾਂ ਲੜ ਰਹੇ ਸੀ ਪਟਿਆਲਾ, ਹਾਂ, ਪਟਿਆਲਾ ਸ਼ਹਿਰੀ ਤੋਂ।
ਤੁਸੀਂ ਪਹਿਲਾਂ ਵੀ ਇਲੈਕਸ਼ਨ ਲੜੇ ਹੋ?
ਦੋ ਹਜ਼ਾਰ ਉੱਨੀ ਚ ਵੀ ਆਪਾਂ ਇਲੈਕਸ਼ਨ ਲੜੇ ਹਾਂ। ਹੁਣ ਗੱਲ ਇਹ ਹੈ ਵੀ ਇਹ ਲੀਡਰ ਵੀ ਲੋਕ ਲੜ ਰਹੇ ਆ ਜਿਨ੍ਹਾਂ ਨੇ ਮਤਲਬ ਕਿ ਪਹਿਲਾਂ, ਹੁਣ ਮੌਕੇ ਤੇ ਵੀ ਜਿਹੜੇ ਉਮੀਦਵਾਰ ਨੇ। ਪਰ ਮੇਰੀ ਬੇਨਤੀ ਹੈ ਵੀ ਇਹ ਮਤਲਬ ਲੋਕ ਨੇ ਜਿਹੜੇ, ਜਿਵੇਂ ਹੁਣ ਲਾ ਲਓ ਗਾਂਧੀ ਹੋ ਗਿਆ, ਉਹ ਝਾੜੂ ਤੋਂ ਜਿੱਤ ਕੇ ਕਾਂਗਰਸ 'ਚ ਵਗ ਗਿਆ, ਕਾਂਗਰਸ ਵਾਲਾ ਬੀਜੇਪੀ 'ਚ ਚਲਿਆ ਗਿਆ। ਇਹਨਾਂ ਨੂੰ ਤਾਂ ਇਹੀ ਲੋਟ ਨਹੀਂ ਆਉਂਦਾ, ਬਸ ਇੱਥੇ ਤੱਕ ਇਹਨਾਂ ਦੀ ਸੋਚ ਖੜੀ ਹੈ ਵੀ ਅਸੀਂ ਕਿਸੇ ਪਾਰਟੀ ਜਾਈਏ, ਉਤੋਂ ਜਿੱਤੀਏ। ਹੁਣ ਜੇ ਆਪਾਂ ਜਿੱਤਦੇ ਹਾਂ ਜੀ, ਉਹਦੇ ਵਿੱਚ ਮੁੱਦੇ ਆਪਣੇ ਮਤਲਬ ਵੀ ਜਿਵੇਂ ਹੁਣ ਲਾ ਲਓ ਪਟਿਆਲੇ ਸ਼ਹਿਰ ਦੇ ਵਿੱਚ ਵੀ ਮਤਲਬ ਵੀ ਕਿੰਨਾ ਮਤਲਬ ਵੀ ਮਤਲਬ ਵਾਰਦਾਤਾਂ ਜਾਂ ਹੋਰ ਬਹੁਤ ਮਤਲਬ ਵੀ ਅੰਜਾਮ ਜਾਂ ਕਤਲ ਕਿੰਨੇ ਹੋ ਰਹੇ ਨੇ। ਆਪਾਂ ਕਹਿੰਦੇ ਹਾਂ ਵੀ ਜਿਹੜੇ ਨਜਾਇਜ਼ ਲੋਕ ਮਤਲਬ ਗਲਤ ਸਮਾਨ ਵੀ ਵੇਚਦੇ ਨੇ, ਜਿਵੇਂ ਉਹਦੇ ਵਿੱਚ ਕੀ ਆ ਗਿਆ, ਦੁੱਧ ਆ ਗਿਆ, ਮਤਲਬ ਦੁਕਾਨਾਂ 'ਤੇ ਮਠਿਆਈਆਂ ਆ ਗਈਆਂ, ਜਾਂ ਸਬਜ਼ੀ ਭਾਜੀ ਦੇ ਉੱਪਰ ਸਪਰੇਅ ਕਰਕੇ ਮਤਲਬ ਵੇਚਦੇ ਨੇ, ਰੰਗ ਕਰਕੇ ਵੇਚਦੇ ਨੇ, ਜਾਂ ਪਰਚੂਨ ਦੀਆਂ ਦੁਕਾਨਾਂ 'ਤੇ ਕੋਈ ਗਲਤ ਸਮਾਨ ਵੇਚਦੇ ਨੇ, ਉਹਨਾਂ ਲਈ ਸਾਡਾ ਮਤਲਬ ਪੂਰਾ ਹੋਊਗਾ, ਕਿਉਂਕਿ ਜੇ ਇਹ ਲੋਕ ਸਹੀ ਸਮਾਨ ਖਾਣਗੇ ਤਾਂ ਬਿਮਾਰੀਆਂ ਤੋਂ ਵੀ ਦੂਰ, ਹੈਲਥ ਤੋਂ ਹੈਲਥ ਬਚੇ ਰਹਿਣਗੇ। ਮਤਲਬ ਜਿਹੜੀ ਹੁਣ ਪਟਿਆਲੇ ਸ਼ਹਿਰ ਦੇ ਵਿੱਚ ਜਾਂ ਜਿੰਨੇ ਹੋਰ ਸ਼ਹਿਰ ਨੇ, ਉਹਦੇ ਵਿੱਚ ਕੱਚੇ ਕਾਮੇ ਨੇ ਜਿਹੜੇ ਲਗਾਤਾਰ ਮਤਲਬ ਵੀ ਨੌਕਰੀ ਕਰਦੇ ਨੇ, ਉਹਨਾਂ ਨੂੰ ਤਨਖਾਹ ਪੱਚੀ ਸੌ ਹੀ ਮਿਲਦੀ ਹੈ। ਪੱਚੀ ਸੌ ਰੁਪਈਏ ਦੇ ਵਿੱਚ ਕਿਸੇ ਦਾ ਕੀ ਗੁਜ਼ਾਰਾ ਹੁੰਦਾ ਹੋਊਗਾ? ਪੱਚੀ ਹਜ਼ਾਰ ਨਾਲ ਨਹੀਂ ਹੁੰਦਾ। ਪਰ ਮੈਂ ਇਹ ਸੋਚਦਾ ਵੀ ਜੇ ਉਹ ਕਾਮੇ ਜਾਂ ਕੱਚੇ ਕਾਮੇ ਜਿਹੜੇ ਹੈਗੇ ਨੇ, ਮੈਂ ਆਪਣੇ ਕੋਟੇ ਦੇ ਵਿੱਚੋਂ ਉਹ ਪੱਕੇ ਕਰ ਸਕਦਾ, ਮਤਲਬ ਜਿਹੜੇ ਅੱਜ ਤੱਕ ਇਹ ਲੋਕਾਂ ਨੇ ਨਹੀਂ ਕੀਤੇ।
ਨਹੀਂ, ਤੁਸੀਂ ਸਿਰਫ ਇਹੀ ਮੁੱਦਾ ਲੈ ਕੇ ਚੱਲ ਰਹੇ ਹੋ? ਤੁਹਾਡਾ ਮੁੱਦਾ ਤਾਂ ਐਮਐਸਪੀ ਦਾ ਹੈ। ਤੁਸੀਂ ਮਤਲਬ ਕਿ ਸੜਕਾਂ ਜਾਮ ਕੀਤੀਆਂ ਹੋਈਆਂ, ਸ਼ੰਭੂ ਬਾਰਡਰ ਤੁਹਾਡਾ ਜਾਮ ਹੈ, ਇੱਧਰ ਤੁਹਾਡੇ ਚੀਕਾ ਵਾਲੇ ਦੇਵੀਗੜ੍ਹ ਰੋਡ ਤੇ ਵੀ ਤੁਸੀਂ ਜਾਮ ਕੀਤਾ ਹੋਇਆ ਹੈ।
ਜਾਮ ਕੀਤਾ ਹੋਇਆ ਜੀ।
ਤੁਹਾਡਾ ਮੁੱਦਾ ਕੀ ਹੈ ਇਹਦੇ ਵਿੱਚ? ਮਤਲਬ ਕਿ
ਮੁੱਦਾ ਉਹਦੇ ਵਿੱਚ ਇਹ ਹੈ ਵੀ ਉਹ ਕਿਸਾਨਾਂ ਦੀਆਂ ਮਜਬੂਰੀਆਂ ਨੇ, ਮਤਲਬ ਕਿਸਾਨਾਂ ਨੇ ਮਤਲਬ ਦਿੱਲੀ ਨੂੰ ਜਾ ਰਹੇ ਤੇ ਉਰੇ ਤਾਂ ਜਾਂ ਦਿੱਲੀ ਵਾਲਿਆਂ ਨੇ ਉਰੇ ਫੋਰਸਾਂ ਲਾ ਕੇ ਗੋਲੀਆਂ ਮਾਰੀਆਂ ਜਾਂ ਰੋਕੇ ਗਏ, ਤਾਂ ਉਹ ਇੱਥੇ ਬੈ- ਬੈਠ ਗਏ, ਨਹੀਂ ਤਾਂ ਉਰੇ ਬੈਠਣ ਦਾ ਕੋਈ ਸਵਾਲ ਨਹੀਂ ਸੀ ਪੈਦਾ ਹੋ ਸਕਦਾ।
ਨਹੀਂ, ਦੇਖੋ, ਤੁਸੀਂ ਇਲੈਕਸ਼ਨ ਲੜ ਰਹੇ ਹੋ, ਠੀਕ ਹੈ, ਇਲੈਕਸ਼ਨ ਲੜ ਰਹੇ ਹੋ, ਜਿਹੜੀ ਮਤਲਬ ਕਿ ਆਮ ਜਨਤਾ ਹੈ, ਇਹ ਤਾਂ ਸਾਰਾ ਦਿੱਕਤ ਆਮ ਜਨਤਾ ਨੂੰ ਆ ਰਹੀ ਹੈ।
ਇਲੈਕਸ਼ਨ ਲੜ ਰਹੇ ਹਾਂ ਜੀ। ਹਾਂਜੀ ਹਾਂਜੀ।
ਜਿਹੜੀ ਟ੍ਰੈਫਿਕ ਰੋਜ਼ ਜਾ ਰਹੀ ਹੈ, ਜਿਹਨਾਂ ਰੋਜ਼ ਲੋਕ ਅਪ ਡਾਊਨ ਕਰਦੇ ਆ, ਉਹਨਾਂ ਨੂੰ ਕਿੱਥੇ ਕਿੱਥੇ ਘੁੰਮ ਕੇ ਜਾਣਾ ਪੈਂਦਾ ਹੈ, ਕਿੰਨਾ ਕਿੰਨਾ ਤੇਲ ਖਰਚ ਕੇ ਜਾਣਾ ਪੈਂਦਾ। ਤੁਸੀਂ ਇਹਦੇ ਬਾਰੇ ਕੋਈ ਸੋਚਿਆ ਵੀ ਆਪਾਂ ਠੀਕ ਹੈ, ਆਪਾਂ ਨੇ ਪ੍ਰਸ਼ਾਸਨ ਤੱਕ, ਸਰਕਾਰ ਤੱਕ ਆਵਾਜ਼ ਪਹੁੰਚਾਉਣੀ ਹੈ, ਪਰ ਤੁਹਾਨੂੰ ਨੀ ਲੱਗਦਾ ਕਿਤੇ ਵੀ ਇਹ ਤੁਹਾਡਾ ਤਰੀਕਾ ਥੋੜਾ ਗਲਤ ਹੈ, ਵੀ ਆਮ ਜਨਤਾ ਨੂੰ ਦਿੱਕਤ ਹੋ ਰਹੀ ਹੈ, ਵੀ ਤੁਸੀਂ ਜਾ ਕੇ ਦਿੱਲੀ ਮੋਰਚਾ ਲਾਓ, ਜਾ ਕੇ ਮੋਦੀ ਸਾਹਿਬ ਦੀ ਕੋਠੀ ਦੇ ਬਾਹਰ ਮੋਰਚਾ ਲਾਓ, ਕਿਤੇ ਕਿਸੇ ਦੇ ਬਾਹਰ ਜਾ ਕੇ ਮੋਰਚਾ ਲਾਓ, ਅਮਿਤ ਸ਼ਾਹ ਦੇ ਲਗਾਓ, ਜਿੱਥੇ ਤੁਹਾਨੂੰ ਦਿੱਕਤ ਹੈ।
ਹਾਂਜੀ।
ਆਮ ਜਨਤਾ ਨੂੰ ਆਪਾਂ ਮਤਲਬ ਕਿ ਦਿੱਕਤ ਆ ਰਹੀ ਹੈ ਇਹਦੇ ਵਿੱਚ, ਤੁਹਾਨੂੰ ਇਸ ਦੇ ਵਿੱਚ ਇਲੈਕਸ਼ਨ ਦੇ ਵਿੱਚ ਇਸ ਦਾ ਕੋਈ ਫਰਕ ਨਹੀਂ ਪਏਗਾ?
ਨਹੀਂ, ਆਮ ਜਨ ਨਹੀਂ, ਜਿਹੜੀ ਆਮ ਜਨਤਾ ਹੈਰਾਨ ਹੁੰਦੀ ਹੈ, ਪਰ ਆਮ ਜਨਤਾ ਦੀ ਲਈ ਉਹ ਅਸੀਂ ਮਤਲਬ ਧਰਨੇ ਲੱਗਦੇ ਨੇ। ਮਤਲਬ ਕਹਿਣ ਦਾ ਭਾਵ ਆ ਵੀ ਜੇ ਦਿੱਲੀ ਵਾਲੇ ਸਾਨੂੰ ਨਾ ਰੋਕਦੇ ਤਾਂ ਉਰੇ ਬੈਠ ਗਏ, ਜੇ ਉਰੇ ਬੈਠ ਗਏ ਲਾ ਲਓ, ਉਹਦੇ ਵਿੱਚ ਵੀ ਸਾਡਾ ਨੁਕਸਾਨ ਹੋਇਆ। ਜਿਵੇਂ ਕਿਸਾਨਾਂ ਦਾ ਮਤਲਬ ਵੀ ਅਸੀਂ ਜਿਹੜੇ ਕਿਸਾਨ ਹੁੰਦੇ ਆ ਜਾਂ ਮਜ਼ਦੂਰ ਹੁੰਦੇ ਆ, ਅਸੀਂ ਸੰਘਰਸ਼ੀ ਲੋਕ ਹੁੰਦੇ ਆ, ਸਾਡਾ ਫਰਜ਼ ਬਣਦਾ। ਜੇ ਹੁਣ ਪਹਿਲਾਂ ਕਾਲੇ ਕਾਨੂੰਨ ਬਣੇ ਨੇ, ਆਪਾਂ ਇੱਕ ਸਾਲ ਲਗਾਤਾਰ ਉੱਥੇ ਰਿਹਾ, ਮੈਂ ਵੀ ਰਿਹਾ। ਮਤਲਬ ਕਹਿਣ ਦਾ ਭਾਵ ਆ ਜੇ ਨਾ ਧਰਨੇ ਲਾਉਂਦੇ ਤਾਂ ਹੋ ਸਕਦਾ ਵੀ ਕਾਲੇ ਕਾਨੂੰਨ ਬਣਾ ਕੇ ਮਤਲਬ ਅਡਾਨੀਆਂ ਅੰਬਾਨੀਆਂ ਦਾ ਰਾਜ ਇਹ ਲੋਕ ਵੱਡੇ ਲੋਕਾਂ ਦਾ ਪੈਦਾ ਕਰਨਾ ਚਾਹੁੰਦੇ ਨੇ, ਵੀ ਜਿਹੜੇ ਥੱਲੜੇ ਲੈਵਲ ਦੇ ਲੋਕ ਨੇ ਇਹ ਤਾਂ ਇੱਕ ਸਿਰਫ ਸਾਡੇ ਭਾਂਡੇ ਮਾਂਜਣ ਜਾਂ ਨੌਕਰੀ ਕਰਦੇ ਜੋਗੇ ਰਹਿਣ। ਮਤਲਬ ਇਹ ਲੋਕਾਂ ਦਾ ਅਡਾਨੀਆਂ ਅੰਬਾਨੀਆਂ ਨੂੰ ਹੁਣ ਆਹ ਜਿਹੜੀਆਂ ਰੇਲਵੇ ਟ੍ਰੇਨਾਂ ਨੇ ਇਹ ਅਡਾਨੀਆਂ ਨੂੰ ਦੇਤੀਆਂ, ਮਤਲਬ ਵੀ ਸਰਕਾਰੀ ਅਦਾਰੇ ਨੇ ਜਿਹੜੇ ਸਭ ਚੱਕ ਦਿੱਤੇ ਇਹਨਾਂ ਲੋਕਾਂ ਨੇ। ਉਹਨਾਂ ਦਾ ਰਾਜ ਬੀਜੇਪੀ ਦਾ ਰਾਜ ਹੈ ਨਾ, ਮਤਲਬ ਵੀ ਡੀਜ਼ਲ ਸੌ ਰੁਪਏ ਹੋ ਗਿਆ ਲਾ ਲਓ, ਪੈਟਰੋਲ ਸੌ ਤੋਂ ਵੀ ਉੱਪਰ ਜਾ ਰਿਹਾ, ਮਹਿੰਗਾਈ ਕਿੱਥੇ ਤੋਂ ਕਿੱਥੇ ਚਲੀ ਗਈ। ਮੈਂ ਇਹ ਚਾਹੁੰਦਾ ਵੀ ਜੇ ਹੁਣ ਵੀ ਲੱਖ ਲੋਕ ਸਾਡੇ ਮਤਲਬ ਪੰਜ ਕਿਲੋ ਕਣਕ ਤੇ ਖੜੇ ਨੇ, ਹਲ ਕਿੱਥੇ ਗਰੀਬੀ ਖੜੀ ਆ, ਕਿੱਥੇ ਖੜੀ ਆ, ਉਹ ਵੀ ਪੰਜ ਕਿਲੋਗ੍ਰਾਮ ਮਤਲਬ ਵੀ ਮਿਲ ਨਹੀਂ ਰਹੀ ਲੋਕਾਂ ਨੂੰ। ਮਤਲਬ ਇਹ ਲੋਕਾਂ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਮਤਲਬ ਇੱਕ ਬੰਦਾ ਹੱਲ ਕਰ ਸਕਦਾ। ਜਿਵੇਂ ਹੁਣ ਇਹਦੇ ਵਿੱਚ ਖਸਖਸ ਦੀ ਖੇਤੀ ਆ, ਮੈਂ ਉਹਦੇ ਵਿੱਚ ਇਕੱਲੇ ਕਿਸਾਨਾਂ ਨੂੰ ਨਹੀਂ ਕਹਿੰਦਾ, ਮੈਂ ਉਹ ਇਹ ਇਹ ਕਹਿੰਦਾ ਵੀ ਜੇ ਕਿਸੇ ਨੂੰ ਲੋੜ ਆ, ਆਮ ਬੰਦਾ ਵੀ ਆਪਦੇ ਘਰੇ ਮਤਲਬ ਵੀ ਹਜ਼ਾਰ ਬੂਟਾ ਲੈ ਸਕਦਾ ਤਾਂ ਉਹ ਲੈ ਸਕਦਾ। ਕਿਸਾਨ ਨੂੰ ਦੋ ਵਿਸਵੇ ਤੱਕ ਮਤਲਬ ਤਿੰਨ ਵਿਸਵੇ ਤੱਕ ਮਤਲਬ ਦਿੱਤਾ ਜਾਊਗਾ ਵੀ ਉਹ ਖੇਤੀ ਕਰ ਸਕਦਾ। ਮਤਲਬ ਇਹ ਲੋਕ ਡਰਾਮਾਬਾਜ਼ੀ ਕਰਦੇ ਨੇ। ਇਹਦੇ ਵਿੱਚ ਇੱਕ ਜਿਹੜਾ ਐਮਪੀ ਆ, ਐਮਪੀ ਦੇ ਵਿੱਚ ਇੰਨੀ ਪਾਵਰ ਆ, ਉਹ ਆਪਦੇ ਕੋਟੇ ਦੇ ਵਿੱਚੋਂ ਪੱਕੇ ਵੀ ਕਰ ਸਕਦਾ ਉਮੀਦਵਾਰ ਜਿਹੜੇ ਮਤਲਬ ਵੀ ਕੱਚੇ ਅਸਾਮੀਆਂ ਬੈਠੀਆਂ ਨੇ, ਜਿਹੜੇ ਮਤਲਬ ਵੀ ਨੌਕਰੀ ਕਰਦੇ ਆ, ਜਿਹੜੇ ਹੁਣ ਲਾ ਲਾ ਮਤਲਬ ਵੀ ਕੱਚੇ ਨੇ ਉਹ ਪੱਕੇ ਹੋ ਗਏ। ਮਤਲਬ ਹੋਰ ਕਿੰਨੇ ਕੰਮ ਨੇ ਜਿਹੜੇ ਐਮਪੀ ਕਰ ਸਕਦਾ। ਜਿਵੇਂ ਹੁਣ ਡੰਗਰ ਨੇ ਲਾ ਲਾ, ਡੰਗਰ ਅਵਾਰਾ ਬਹੁਤ ਪਟਿਆਲੇ ਜ਼ਿਲ੍ਹੇ 'ਚ ਫਿਰਦੇ ਆ, ਉਹਨਾਂ ਦਾ ਨੁਕਸਾਨ ਗਊ ਮਾਤਾ ਦਾ ਵੀ ਹੁੰਦਾ, ਔਰ ਜੇ ਉਹ ਸੜਕ 'ਤੇ ਐਕਸੀਡੈਂਟ, ਕਿਉਂਕਿ ਬੰਦੇ ਨੂੰ ਤਾਂ ਚੱਕ ਕੇ ਹਸਪਤਾਲ 'ਚ ਲੈ ਜਾਂਦੇ ਨੇ, ਗਊ ਮਾਤਾ ਜਾਂ ਕੋਈ ਢੱਠਾ ਉਹ ਤਾਂ ਵਿਚਾਰਾ ਸੜਕ 'ਤੇ ਹੀ ਪਿਆ ਰਹਿੰਦਾ ਤੜਫਦਾ ਉੱਥੇ। ਆਪਾਂ ਇਹਨਾਂ ਨੂੰ ਮਤਲਬ ਵੀ ਗਊਸ਼ਾਲਾ ਦੇ ਵਿੱਚ ਜਾਂ ਸਾਡੇ ਨਾਭੇ ਦੇ ਨਾਲ ਬੀੜ ਆ, ਉੱਥੇ ਮਤਲਬ ਵੀ ਮਤਲਬ ਇਹਨਾਂ ਨੂੰ ਭੇਜਿਆ ਜਾਊਗਾ ਜਿੰਨੀਆਂ ਡੰਗਰ ਅਵਾਰਾ ਨੇ। ਮੰਨ ਕੇ ਚੱਲੋ ਜੇ ਮੱਖਣ ਸਿੰਘ ਸੌਲੀ ਬਣਦਾ, ਤੁਹਾਨੂੰ ਕਦੇ ਵੀ ਮਤਲਬ ਮੇਰੀ ਜ਼ਿੰਮੇਵਾਰੀ ਹੋਊਗੀ, ਅਵਾਰਾ ਡੰਗਰ ਨਹੀਂ ਮਿਲੂਗਾ, ਜਿਹਦੇ ਨਾਲ ਲੋਕਾਂ ਦੇ ਨੌਜਵਾਨਾਂ ਦਾ ਵੀ, ਬਜ਼ੁਰਗਾਂ ਦਾ ਵੀ, ਮਤਲਬ ਕਈਆਂ ਨੂੰ ਤਾਂ ਇਹ ਟੱਕਰ ਵੀ ਮਾਰਦੇ ਨੇ, ਉਹ ਡੰਗਰ ਆ, ਉਹਦੀ ਪਸ਼ੂ ਬਿਰਤੀ ਹੈ, ਉਹਦਾ ਦੇਖੋ ਚਲੋ ਕੰਮ ਹੈ, ਪਰ ਵੀ ਮੇਰਾ ਕਹਿਣ ਦਾ ਭਾਵ ਹੈ ਨੁਕਸਾਨ ਤਾਂ ਹੁੰਦਾ ਨਾ।
ਮੈਂ ਬੇਨਤੀ ਕਰਦਾ ਲੋਕਾਂ ਨੂੰ ਵੀ ਇਹ ਮਤਲਬ ਜਿਹੜਾ ਢਾਈ ਲੱਖ ਰੁਪਈਆ ਵੀ ਮਿਲਣਾ ਤਨਖਾਹ ਦਾ, ਜਿਹੜਾ ਐਮਪੀ ਲੈਂਦਾ ਦੋ ਲੱਖ ਅੱਸੀ ਹਜ਼ਾਰ ਤੱਕ ਲੈਂਦਾ।
ਮੈਂ ਤੁਹਾਨੂੰ ਰੋਕਾਂਗਾ, ਜਿਹੜੇ ਤੁਹਾਡੇ ਹੁਣ ਇਹ ਤੁਸੀਂ ਖੜੇ ਹੋਏ, ਤੁਹਾਡੀ ਐਮਪੀ ਦਾ ਇਲੈਕਸ਼ਨ ਤੁਸੀਂ ਲੜ ਰਹੇ ਹੋ, ਇਹਦੇ ਵਿੱਚ ਤੁਹਾਡਾ ਹੈਗਾ ਕਿਸਾਨ ਮੋਰਚਾ ਫਤਿਹ, ਠੀਕ ਹੈ, ਤੇ ਬਾਕੀ ਕਿਸਾਨ ਜਥੇਬੰਦੀਆਂ ਦਾ ਤੁਹਾਨੂੰ ਸਮਰਥਨ ਨਾਲ ਹੈ ਤੁਹਾਨੂੰ।
ਹੂੰ। ਹਾਂਜੀ। ਹਾਂਜੀ ਹਾਂ, ਮਤਲਬ ਇਹ ਗੱਲ ਇਹ ਹੁੰਦੀ ਆ, ਮਤਲਬ ਵੀ ਜਦ ਉਹਨਾਂ ਨੂੰ ਖੜਾਇਆ ਜਾਂਦਾ ਜਾਂ ਉਹਨਾਂ ਤੋਂ ਪੁੱਛ ਕੇ ਰਾਏ ਨਾਲ ਇਹ ਸਾਰਾ ਕੰਮ ਹੁੰਦਾ ਹੈ। ਮਤਲਬ ਇਹ ਨਹੀਂ ਹੁੰਦਾ ਪਹਿਲਾਂ ਜਥੇਬੰਦੀ ਨੇ ਮਤਲਬ ਫੈਸਲਾ ਲੈਤੇ ਆ, ਅਸੀਂ ਪੂਰੇ ਪੰਜਾਬ 'ਚ ਚੱਲਦੇ ਹਾਂ।
ਚਲੋ ਅਸੀਂ ਤੁਹਾਨੂੰ ਜੋ ਇੱਕ ਸਾਡੇ ਦਰਸ਼ਕਾਂ ਵਾਸਤੇ ਕਹਿ ਲਓ, ਜਨਤਾ ਵਾਸਤੇ ਕਹਿ ਲਓ, ਜਿਹੜਾ ਤੁਹਾਨੂੰ ਅਸੀਂ ਇੱਕ ਸੰਦੇਸ਼ ਦੇ ਰਹੇ ਹਾਂ, ਮਤਲਬ ਕਿ ਉਸ ਸੰਦੇਸ਼ ਤੇ ਵੀ ਤੁਸੀਂ ਗੌਰ ਕਰਿਓ ਵੀ ਜਿਹੜੇ ਵੀ ਆਪਾਂ ਇਹ ਕੋਈ ਜਾਮ ਕਰਦੇ ਆ, ਇਸ ਦੇ ਵਿੱਚ ਸਰਕਾਰ ਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ।
ਹੂੰ। ਹੂੰ। ਹੂੰ।
ਸਰਕਾਰ ਤਾਂ ਬੈਠੇ ਆਰਾਮ ਨਾਲ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ, ਠੀਕ ਹੈ।
ਆਹੋ ਤਾਂ ਬੈਠੇ ਆ, ਉਹਨਾਂ ਨੂੰ ਤਾਂ ਕੋਈ ਦਿੱਕਤ ਨਹੀਂ, ਇਹ ਤਾਂ ਗੱਲ ਸਹੀ ਆ, ਆਮ ਜਨਤਾ ਨੂੰ ਹੈਗੀ ਆ।
ਇਸ ਦੀ ਪਰੇਸ਼ਾਨੀ ਆਮ ਜਨਤਾ ਨੂੰ ਆਉਂਦੀ ਹੈ। ਜੇ ਤੁਸੀਂ ਜਨਤਾ ਦੇ ਨੁਮਾਇੰਦੇ ਹੋ ਕੇ ਤੁਸੀਂ ਇਲੈਕਸ਼ਨ ਲੜ ਰਹੇ ਹੋ, ਚਾਹੁੰਦੇ ਹੋ ਵੀ ਤੁਸੀਂ ਤੁਹਾਨੂੰ ਜਨਤਾ ਤੁਹਾਡਾ ਸਾਥ ਦੇਵੇ, ਤਾਂ ਤੁਹਾਨੂੰ ਇਹ ਵੀ ਚਾਹੀਦਾ ਵੀ ਇਹ ਜਾਮ ਜਿਹੜੇ ਹੈ ਜਲਦ ਤੋਂ ਜਲਦ ਖੁਲਵਾਏ ਜਾਣ, ਕਿਸੇ ਕੋਈ ਹੋਰ ਤਰੀਕਾ ਅਪਣਾਇਆ ਜਾਵੇ, ਸਰਕਾਰ ਦੇ ਤੱਕ ਆਪਣੀ ਆਵਾਜ਼ ਪਛਾਣ ਪਹੁੰਚਾਉਣ ਲਈ ਕੋਈ ਹੋਰ ਤਰੀਕਾ ਅਪਣਾਇਆ ਜਾਵੇ।
ਹੂੰ। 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 ਹਾਂਜੀ ਹਾਂ, ਇਹ ਤੁਹਾਨੂੰ ਹਾਂ, ਇਹ ਗੱਲ ਤੁਹਾਡੀ ਸਹੀ ਆ। ਹੂੰ।
ਇਹਦੇ ਬਾਰੇ ਤੁਸੀਂ ਕੀ ਕਹੋਗੇ?
ਇਹ ਗੱਲ ਤੁਹਾਡੀ ਸਹੀ ਆ ਵੀ ਹਾਂ, ਇਹ ਗੱਲ ਤੁਹਾਡੀ ਸਹੀ ਆ ਵੀ ਕੋਈ ਤਰੀਕਾ ਇਹੋ ਜਿਹਾ ਮਨਾਇਆ ਜਾਵੇ ਵੀ ਜੇ ਮੁੱਖ ਮੰਤਰੀ ਦੀ ਕੋਠੀ ਘਿਰੀ ਜਾਵੇ ਜਾਂ ਮੰਤਰੀ ਦੀ ਕੋਠੀ ਘਿਰੀ ਜਾਵੇ, ਵੀ ਨਿੱਜੀ ਜਿਹੜੇ ਰੋਡ ਨੇ ਜਦ ਅਸੀਂ ਰੋਕਦੇ ਹਾਂ, ਪਰੇਸ਼ਾਨੀ ਤਾਂ ਦੇਖ ਲੋਕਾਂ ਨੂੰ ਆਉਂਦੀ ਆ, ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ। ਪਰ ਇਹ ਆ ਵੀ ਇਸ ਬਾਰੇ ਵੀ ਸੋਚਿਆ ਜਾਊਗਾ ਵੀ ਜਿਵੇਂ ਹੁਣ ਟਰੇਨਾਂ ਬੰਦ ਨੇ ਉਹਦੇ ਵਿੱਚ।
ਨਹੀਂ, ਵੈਸੇ ਇੱਕ ਗੱਲ ਹੋਰ ਹੈ, ਜਨਤਾ ਦੀ ਮੈਂ ਗੱਲ ਤੁਹਾਨੂੰ ਦੱਸਣਾ ਚਾਹੂੰਗਾ।
ਹੂੰ। ਹੂੰ।
ਜਦੋਂ ਜਨਤਾ ਦੇ ਵਿੱਚ ਭਾਵੇਂ ਕੋਈ ਵੀ ਹੋਵੇ, ਮੈਂ ਵੀ ਹੋਵਾਂ, ਜਦੋਂ ਕਦੀ ਜਾਂਦੇ ਹਾਂ, ਤੁਹਾਡਾ ਮੋਰਚਾ ਲੱਗਿਆ ਹੁੰਦਾ ਨਾ ਟੋਲ ਪਲਾਜ਼ਾ ਤੇ, ਤੇ ਅਸੀਂ ਬੜੇ ਖੁਸ਼ ਹੁੰਦੇ ਹਾਂ ਵੀ ਆਹ ਮਜ਼ਾ ਆ ਗਿਆ ਯਾਰ, ਅੱਜ ਟੋਲ ਫ੍ਰੀ ਹੋ ਗਿਆ।
ਹੂੰ। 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 ਚਲੋ।
ਦੇਖੋ, ਜਨਤਾ ਨੂੰ ਜਿੱਦਾਂ ਦੀ ਸਹੂਲਤ ਮਿਲਦੀ ਹੈ ਜਾਂ ਜਿੱਦਾਂ ਦੀ ਤੰਗੀ ਹੁੰਦੀ ਹੈ, ਜਨਤਾ ਉਸੇ ਹਿਸਾਬ ਨਾਲ ਸੋਚਦੀ ਹੈ, ਠੀਕ ਹੈ ਨਾ?
ਹੂੰ। ਹੂੰ।
ਵੀ ਤੁਸੀਂ ਵੀ ਇਸ ਬਾਰੇ ਗੌਰ ਕਰੋ।
ਇਹ ਗੱਲ ਤੁਹਾਨੇ ਉਹ ਇਹ ਗੱਲ ਤੁਹਾਨੇ ਇੱਕ ਬਹੁਤ ਵਧੀਆ ਕੀਤੀ ਆ। ਮੈਂ ਹਾਂ, ਵੈਰੀ ਗੁੱਡ। ਇਹ ਤੁਸੀਂ ਹਾਲਾਂਕਿ ਮੇਰੇ ਤੋਂ ਇਹ ਵਿਸਰਿਆ ਵਾ ਤੀ। ਹਾਂ, ਜੇ ਮੈਂ ਹੁਣ ਇਹ ਸੋਚ ਰਿਹਾ ਵੀ ਜਿਹੜੇ ਮਤਲਬ ਪੂਰੇ ਮਤਲਬ ਜਿਹੜੇ ਸਾਡੇ ਪਟਿਆਲੇ ਜ਼ਿਲ੍ਹੇ 'ਚ ਟੂਲ ਪਲਾਜ਼ੇ ਨੇ, ਇਹ ਸਾਡੇ ਪਟਿਆਲੇ ਦੇ ਲੋਕਾਂ ਲਈ ਜਾਂ ਪਟਿਆਲੇ ਦੇ ਜ਼ਿਲ੍ਹੇ ਦੇ ਲੋਕਾਂ ਲਈ ਫ੍ਰੀ ਹੋ ਸਕਦੇ ਆ।
ਹਾਂਜੀ,
ਇਹ ਗੱਲ ਰਾਈਟ ਆ, ਬਿਲਕੁਲ ਹੋ ਸਕਦਾ।
ਬਿਲਕੁਲ ਜੀ, ਹੋਣੇ ਵੀ ਚਾਹੀਦੇ ਆ। ਜਦੋਂ ਕੋਈ ਆਪਾਂ ਗੱਡੀ ਖਰੀਦਦੇ ਆ, ਕੁਝ ਖਰੀਦਦੇ ਆ, ਅਸੀਂ ਹਰ ਚੀਜ਼ ਦਾ ਟੈਕਸ ਦਿੰਦੇ ਆ, ਰੋਡ ਟੈਕਸ ਵੀ ਦਿੰਦੇ ਆ, ਰਜਿਸਟ੍ਰੇਸ਼ਨ ਵੀ ਹੁੰਦਾ।
ਇਹ ਤੁਹਾਡੀ ਗੱਲ ਬੇਦੀ ਜੀ, ਬੇਦੀ ਜੀ, ਇਹ ਤੁਸੀਂ ਵੱਖਰੀ ਨਹੀਂ, ਮੈਂ ਕਹਿੰਦਾ ਬੇਦੀ ਜੀ, ਇਹ ਤੁਹਾਡੀ ਵੈਰੀ ਗੁੱਡ ਗੱਲ ਆ। ਮੈਂ ਇਹ ਵੀ ਚਾਹੁੰਦਾ ਫਿਰ ਇਸ ਬਾਰੇ ਵੀ ਸੋਚਿਆ ਜਾਊਗਾ ਵੀ ਜੇ ਜੇ ਕੋਈ ਆਧਾਰ ਕਾਰਡ ਲਾ ਮਤਲਬ ਪਟਿਆਲੇ ਜ਼ਿਲ੍ਹੇ ਦਾ, ਸਾਡਾ ਜ਼ਿਲ੍ਹੇ ਦਾ, ਉਹਨੂੰ ਅੱਜ ਮੈਂ ਚੰਡੀਗੜ੍ਹ ਨੂੰ ਰੋਜ਼ ਜਾਂਦੇ ਨੇ, ਇਹ ਪਟਿਆਲੇ ਜ਼ਿਲ੍ਹੇ ਪਟਿਆਲੇ ਸ਼ਹਿਰ ਵਾਲੇ ਲੋਕਾਂ ਨੂੰ ਫ੍ਰੀ ਹੋਊਗਾ ਬਿਲਕੁਲ ਵੀ।
ਬਿਲਕੁਲ ਜੀ, ਬਿਲਕੁਲ ਜੀ।
ਇਹ ਮੇਰਾ ਵਾਅਦਾ ਹੈ, ਚਾਹੇ ਕੁਛ ਵੀ ਹੋ ਜੇ।
ਚਲੋ ਜੀ, ਸਾਡੇ ਵੱਲੋਂ ਤੁਹਾਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਵੀ ਤੁਸੀਂ ਜੇਤੂ ਹੋ ਤੇ ਕੋਈ ਜਨਤਾ ਦਾ ਭਲਾ ਕਰੋ।
ਹਾਂਜੀ ਹਾਂ,
ਮਹਿੰਗਾਈ ਦੀ ਬਹੁਤ ਮਾਰ ਪੈ ਰਹੀ ਹੈ, ਹਰ ਪਾਸੇ ਮਾਰ ਹੈ, ਤੇ ਤੁਹਾਨੂੰ ਵੀ ਸਾਡੋਂ ਤੁਹਾਨੂੰ ਦੁਆ ਕਰਨਾ ਸੀ, ਸ਼ੁਭ ਕਾਮਨਾਵਾਂ ਸਾਡੀਆਂ ਤੁਹਾਡੇ ਨਾਲ ਹੈ।
ਹਾਂਜੀ ਹਾਂ, ਸਹੀ ਗੱਲ ਆ ਤੁਹਾਡੀ, ਸਹੀ ਗੱਲ। ਮੇ ਹਾਂ, ਮੇਰੀ ਬੇਨਤੀ, ਹਾਂ
ਤੁਸੀਂ ਕੁਝ ਕਹਿਣਾ ਚਾਹੋਗੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਆਪਣੇ ਜਨਤਾ ਨੂੰ ਕੁਝ ਕਹਿਣਾ ਚਾਹੁੰਦੇ ਹੋ, ਪਟਿਆਲਾ ਦੀ ਜਨਤਾ ਨੂੰ?
ਹਾਂ, ਮੇਰੀ ਮੇਰੀ ਬੇਨਤੀ ਆ, ਜਿੰਨੇ ਜਨਤਾ ਮਤਲਬ ਪਟਿਆਲੇ ਦੇ ਵਿੱਚ ਆ ਜਾਂ ਪਿੰਡਾਂ ਵਾਲੇ ਮੇਰੇ ਲੋਕ ਵੀਰ ਨੇ ਜਾਂ ਟਰੱਕ ਯੂਨੀਅਨ ਵਾਲਿਆਂ ਨੇ ਜਾਂ ਕਿਸਾਨ ਜਥੇਬੰਦੀਆਂ ਨੇ ਜਾਂ ਮਜ਼ਦੂਰ ਜਥੇਬੰਦੀਆਂ ਨੇ, ਮੈਂ ਤੁਹਾਡੀ ਲੜਾਈ ਲੜਦਾ, ਨਾ ਕਿ ਮੈਂ ਆਪਣੀ ਲੜਾਈ ਲੜਦਾ ਨਿੱਜੀ। ਮੈਂ ਕੋਈ ਲੀਡਰ ਬਣਨ ਵਾਸਤੇ ਨਹੀਂ ਆਇਆ, ਪਰ ਮੈਨੂੰ ਇਹ ਆ ਵੀ ਯਾਰ ਅੱਜ ਤੋਂ ਪਹਿਲਾਂ ਮਤਲਬ ਵੀ ਗਰੀਬੀ ਆ ਜਿਹੜੀ, ਇੱਕ ਬੱਤੀ ਕਿੱਲੇ ਵਾਲਾ ਬਾਦਲ ਕੇ ਅੱਜ ਪੂਰਾ ਪੰਜਾਬ ਖਰੀਦ ਸਕਦਾ, ਉਹ ਕਿਵੇਂ ਅਮੀਰ ਹੋ ਗਿਆ? ਇੱਕ ਮੈਂ ਇਹ ਚਾਹੁੰਦਾ ਵੀ ਮੇਰੀ ਲੜਾਈ ਇਹ ਲੀਡਰਾਂ ਨਾਲ ਆ। ਜੇ ਤੁਸੀਂ ਮੈਨੂੰ ਜਿਤਿਆ ਦਿੰਦੇ ਹੋ ਤਾਂ ਮੰਨ ਕੇ ਚੱਲੋ ਵੀ ਇਹ ਲੀਡਰਾਂ ਦੀਆਂ ਜਿਹਨਾਂ ਨੇ ਲੁੱਟਿਆ ਜਾਇਦਾਦਾਂ ਜ਼ਬਤ ਹੋਣਗੀਆਂ। ਇਹ ਜੇ ਇੱਕ ਦਫਾ ਇਹ ਮੌਕਾ ਦਵੋ, ਤੁਸੀਂ ਸਾਰਿਆਂ ਨੂੰ ਮੌਕਾ ਦੇ ਕੇ ਦੇਖ ਲਿਆ, ਗਾਂਧੀ ਨੂੰ ਵੀ ਦੇ ਕੇ ਦੇਖ ਲਿਆ ਪਹਿਲਾਂ, ਪੰਜ ਤੱਕ ਨਹੀਂ, ਪੰਜ ਪਿੰਡਾਂ ਦੇ ਇਹਨਾਂ ਨੂੰ ਨਾਂ ਨਹੀਂ ਪਤਾ, ਪੰਜ ਪਿੰਡਾਂ ਦੇ।
ਹੁਣ ਇਹ ਕਹਿ ਰਹੇ ਆ ਵੀ ਇੱਕ ਮੌਕਾ ਸਾਨੂੰ ਵੀ ਸਾਨੂੰ ਵੀ ਮੌਕਾ ਸਾਨੂੰ ਦਿੱਤਾ ਜਾਵੇ।
ਮੌਕਾ ਦਿਓ ਮੱਖਣ ਸਿੰਘ, ਮੈਂ ਤੇ ਮੈਂ ਤੀਜੀ ਇਲੈਕਸ਼ਨ ਲੜ ਰਿਹਾ ਹੁਣ ਇਹ, ਪਰ ਇੱਕ ਦਫਾ ਮੌਕਾ ਦਿਓ, ਇੱਕ ਵੱਖਰਾ ਹੀ ਜਨੂਨ ਮਿਲੂਗਾ ਇਹ ਗੱਲ ਦੇ ਵਿੱਚੋਂ। ਮੈਂ ਚੌਵੀ ਘੰਟੇ ਆ ਇੱਕ ਕੁੜੀ ਦਾ ਉਰੇ ਕਤਲ ਕਢਾਇਆ ਸੀ, ਜਿਹੜੀ ਜੱਜ ਦੀ ਲੀਡਰ ਸੀ, ਉਹ ਮੈਂ ਪਿੰਡੋਂ ਆ ਕੇ ਕਢਾਇਆ ਅੱਠ ਦਿਨਾਂ ਬਾਅਦ। ਮਤਲਬ ਕਹਿਣ ਦਾ ਬਾਬਾ ਮੈਂ ਹਰ ਹਰ ਟਾਈਮ ਮਤਲਬ ਆ, ਮੈਂ ਤਾਂ ਤੁਹਾਨੂੰ ਫਿਰਦੇ ਹੀ ਦਿਖੂੰ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ। ਇੱਕ ਗੱਲ, ਰਜਿੰਦਰਾ ਹਸਪਤਾਲ ਆਪਣੇ ਮੇਨ ਰਜਿੰਦਰਾ ਹਸਪਤਾਲ ਦੇ ਵਿੱਚ ਦੋ ਦੋ ਕਰੋੜ ਦੀਆਂ ਮਸ਼ੀਨਾਂ ਪਈਆਂ ਨੇ ਜਿਹੜੀਆਂ ਅੱਜ ਤੱਕ ਨਹੀਂ ਚਲਾਈਆਂ ਬਿਲਕੁਲ ਵੀ, ਪਰ ਉਹ ਮੇਨ ਰਜਿੰਦਰਾ ਹਸਪਤਾਲ ਦੇ ਵਿੱਚ ਤੁਹਾਨੂੰ ਪੀਜੀਆਈ ਨੂੰ ਵੀ ਵੱਧ ਵਧੀਆ ਇਲਾਜ ਮਿਲੂਗਾ, ਇਹ ਮੇਰੀ ਮੱਖਣ ਸਿੰਘ ਦੀ ਗਰੰਟੀ ਆ।
ਚਲੋ, ਇਹ ਸੀ ਜੀ ਮੱਖਣ ਸਿੰਘ ਸਹੌਲੀ।
ਮੇ ਮੇਰੀ ਇੱਕ ਬੇਨਤੀ ਹੈ, ਚੋਣ ਨਿਸ਼ਾਨ ਮੰਜਾ, ਮੰਜੇ ਤੇ ਵੋਟਾਂ ਪਾਓ। ਸਾਰੇ ਲੋਕਾਂ ਨੂੰ ਤੁਸੀਂ ਪਰਖ ਕੇ ਦੇਖ ਲਿਆ। ਇੱਕ ਦਫਾ ਮੇਰੀ ਬੇਨਤੀ ਹੈ ਸਾਰਿਆਂ ਨੂੰ, ਇੱਕ ਦਫਾ ਮੈਨੂੰ ਮੌਕਾ ਦਿਓ। ਮੈਂ ਸਾਰੇ ਧਰਮਾਂ ਦਾ, ਸਾਰੇ ਜਾਤੀਆਂ ਦਾ ਮੈਂ ਕਦਰ ਕਰਦਾ, ਪਰ ਮੈਨੂੰ ਇੱਕ ਦਫਾ ਮੌਕਾ ਦਿਓ, ਇੱਕ ਵੱਖਰਾ ਹੀ ਨਜ਼ਾਰਾ ਦੇਖੋਗੇ ਜੇ ਤੁਸੀਂ ਮੱਖਣ ਸਿੰਘ ਸੌਲੀ ਨੂੰ ਜਿੱਤਿਆਉਂਦੇ ਹੋ। ਪਿੰਡਾਂ 'ਚ ਵਿੱਚ ਮੈਂ ਜ਼ਰੂਰ ਆਉਣਾ, ਪਰ ਮੈਂ ਇੱਕ ਹਾਂ ਇੱਕ ਮੈਨੂੰ ਪਰਖ ਕੇ ਦੇ ਲਿਓ, ਜਿੱਤੇ ਆਓ ਨਾ ਜਿੱਤੇ ਆਓ, ਮੈਨੂੰ ਇੱਕ ਦਫਾ ਇੱਕ ਇੱਕ ਵਜੇ ਰਾਤ ਨੂੰ ਫੋਨ ਕਰਕੇ ਦੇਖ ਲਿਓ ਵੀ ਹਾਂ ਹਾਂ ਅੱਧੇ ਘੰਟੇ ਬਾਅਦ, ਘੰਟੇ ਬਾਅਦ ਤੁਹਾਨੂੰ ਮੈਂ ਮਿਲੂੰਗਾ।
ਠੀਕ ਹੈ,
ਇਹ ਮੇਰੀ ਪਹਿਲਾਂ ਤੋਂ ਹੀ ਤੀਹ ਸਾਲ ਹੋ ਗਏ ਮੈਨੂੰ ਫਿਰਦੇ ਨੂੰ ਇਸੇ ਕੰਮਾਂ ਦੇ ਵਿੱਚ।
ਚਲੋ ਜੀ, ਤੁਹਾਨੂੰ
ਮੈਂ ਸੇਵਾ ਦੇ ਵਿੱਚ ਹਰ ਟਾਈਮ ਹਾਜ਼ਰ ਹਾਂ, ਪਰ ਇਹ ਲੋਕਾਂ ਤੋਂ ਦੂਰ ਰਹੋ ਬਿਲਕੁਲ ਵੀ, ਮਹਾਰਾਜਿਆਂ ਤੋਂ, ਇਹ ਮਹਿਲਾਂ ਤੋਂ, ਇਹ ਡਾਕਟਰਾਂ ਜਾਂ ਮਾਸਟਰਾਂ ਦੀ ਨਹੀਂ ਰਹੀ ਹੁਣ ਇਹ ਸਿਆਸਤ। ਇਹ ਬਹੁਤ ਹੀ ਇੱਕ ਮਤਲਬ ਖਤਰਨਾਕ ਰੂਪ ਧਾਰ ਲੈ ਗਿਆ। ਜੇ ਤੁਸੀਂ ਲਾ ਲਓ ਅੱਜ ਤੁਸੀਂ ਗਾਂਧੀ ਨੂੰ ਜਿੱਤਿਆ ਲਓ, ਇਹ ਕੱਲ੍ਹ ਮਤਲਬ ਇੱਕ ਹਫ਼ਤੇ ਬਾਅਦ ਇਹ ਬੀਜੇਪੀ 'ਚ ਜਾਊਗਾ ਹੀ ਜਾਊ, ਕੋਈ ਨਹੀਂ ਰੋਕ ਸਕਦਾ। ਉਦੋਂ ਬਾਅਦ 'ਚ ਤੁਸੀਂ ਤੱਕੜੀ ਵਾਲੇ ਨੂੰ ਜਿੱਤਿਆ ਲਓ, ਸਰਮੇ ਨੂੰ, ਉਹ ਵੀ ਬੀਜੇਪੀ 'ਚ ਜਾਊਗਾ, ਮਤਲਬ ਹੀ ਨਹੀਂ ਬਣਦਾ। ਝਾੜੂ ਵਾਲਿਆਂ ਦਾ ਖੁਦ ਬੀਜੇਪੀ 'ਚ ਵਿੱਚ ਬਲਬੀਰ ਵੀ ਜਾਊਗਾ, ਮੇਰੇ ਤੋਂ ਮੱਥ ਕੇ ਲੈ ਲਓ। ਹਾਂ, ਮੇਰਾ ਗਲ ਵੱਢਦੇ ਹੋ ਜੇ ਮੈਂ ਬੀਜੇਪੀ 'ਚ ਵਗ ਗਿਆ, ਕਿਸੇ ਵੀ ਪਾਰਟੀ 'ਚ ਵਗ ਗਿਆ ਇਹਨਾਂ 'ਚੋਂ। ਮੈਂ ਕਿਸਾਨ ਮੋਰਚੇ ਫਤਿਹ ਵੱਲੋਂ ਇਲੈਕਸ਼ਨ ਲੜ ਰਿਹਾ, ਇਸੇ ਬੱਚੇ ਰਹੂੰਗਾ ਬਿਲਕੁਲ ਵੀ, ਮੈਂ ਕਦੇ ਕੋਈ ਪਾਰਟੀ ਨਹੀਂ ਬਣੂੰਗਾ, ਮਰਦੇ ਦਮ ਤੱਕ ਮੈਂ ਲੜੂੰਗਾ ਲੜਾਈ, ਪਰ ਮੈਂ ਕੋਈ ਪਾਰਟੀ ਨਹੀਂ ਬਦਲੂੰਗਾ, ਚਾਹੇ ਮਰ ਜਾਂ, ਚਾਹੇ ਮੇਰੇ ਮੂਹਰੇ ਇਹ ਵੀਹ ਕਰੋੜ ਰੁਪਈਆ ਰੱਖ ਦੇਣ, ਪਰ ਇਹ ਲੋਕ ਬਦਲਣਗੇ ਨਾ, ਮੁੜ ਕੇ ਤੁਹਾਡੇ ਕੰਮ ਆਉਣਾ। ਚਾਰ ਬੰਦਿਆਂ ਨੇ ਇਹਨਾਂ ਦਾ ਖਹਿੜਾ ਛੱਡੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਕਿਸਾਨ ਨੇਤਾ ਮੱਖਣ ਸਿੰਘ ਜੀ ਸਹੌਲੀ, ਜਿਹੜੇ ਐਮਪੀ ਦੀ ਇਲੈਕਸ਼ਨ ਲੜ ਰਹੇ ਆ। ਇਹਨਾਂ ਦਾ ਚੋਣ ਨਿਸ਼ਾਨ ਹੈ ਮੰਜਾ। ਅਸੀਂ ਚਲੋ ਅਸੀਂ ਇਹਨਾਂ ਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕੀਤੀ ਹੈ ਵੀ ਇਹਨਾਂ ਨੂੰ ਜਿਤਾਓ, ਤੇ ਇੱਕ ਮੌਕਾ ਇਹਨਾਂ ਨੂੰ ਵੀ ਦਿਓ, ਫਿਰ ਆਪਾਂ ਦੇਖਦੇ ਹਾਂ ਇਹ ਲੋਕ ਭਲਾਈ ਲਈ ਕੀ ਕੁਝ ਕਰਦੇ ਆ।
ਹਾਂ, ਸਹੀ ਗੱਲ, ਕੀ ਕੁਛ ਕਰਦੇ ਨੇ।
ਧੰਨਵਾਦ ਤੁਹਾਡਾ ਜੀ ਮੱਖਣ ਸਿੰਘ ਸਾਹਿਬ ਜੀ, ਸਾਡੇ ਸਟੂਡੀਓ ਚ ਆਉਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਹਾਂਜੀ ਆਪ ਧੰਨਵਾਦ ਜੀ ਸਾਰਿਆਂ ਦਾ, ਸਾਰੇ ਧਰਮਾਂ ਦਾ।